ਮੈਂ 17 ਸਾਲ ਦੀ ਸੀ ਜਦੋਂ ਮੈਂ ਇੱਕ ਬੁੱਢੇ ਨਾਲ ਪਿਆਰ ਹੋ ਗਿਆ ਮੈਂ ਉਸ ਨਾਲ ਵਿਆਹ ਕਰਵਾ ਲਿਆ ਮੇਰੀ ਜਵਾਨੀ ਮੈਨੂੰ ਬਹੁਤ ਪਰੇਸ਼ਾਨ ਕਰਦੀ ਇੱਕ ਰਾਤ ਮੈਂ ਰਜਾਈ ਦੇ ਵਿੱਚ ਵੜ ਗਈ ਅਤੇ ਬੁੱਢੇ ਪਤੀ ਨੇ ਪੂਰੀ ਰਾਤ ਮੇਰੇ ਨਾਲ ਉਸ ਨਾਲ ਗੱਲ ਕਰਦੇ ਹਜੇ ਮੈਨੂੰ 8 ਦਿਨ ਹੀ ਹੋਏ ਸਨ ਉਸ ਦੀ ਆਵਾਜ਼ ਇੰਨੀ ਪਿਆਰੀ ਸੀ ਕਿ ਉਸ ਦੀ ਆਵਾਜ਼ ਨੇ ਤਾਂ ਮੇਰੀ ਨੀਂਦ ਹੀ ਉਡਾ ਦਿੱਤੀ ਸੀ ਕੌਣ ਕਹਿੰਦਾ ਹੈ ਕਿ ਮਰਦ ਹੀ ਔਰਤ ਦੇ ਪਿਆਰ ਵਿੱਚ دیਵਾਨਾ ਹੋ ਜਾਂਦਾ ਹੈ ਅਤੇ ਆਸ਼ਿਕ ਬਣ ਜਾਂਦਾ ਹੈ ਪਰ ਮੈਂ ਇੱਕ ਕੁੜੀ ਹੋ ਕੇ ਵੀ ਉਸ ਦੀ ਆਵਾਜ਼ ਦੀ ਦੀਵਾਨੀ ਸੀ ਮੇਰਾ ਦਿਲ ਚਾਹੁੰਦਾ ਸੀ ਕਿ ਉਹ ਪੂਰੀ ਰਾਤ ਮੇਰੇ ਨਾਲ ਗੱਲ ਕਰਦਾ ਰਹੇ ਤੇ ਮੈਂ ਉਸ ਦੀਆਂ ਗੱਲਾਂ ਸੁਣਦੀ ਰਹਾ ਮੇਰੀ ਉਮਰ 17 ਸਾਲ ਦੀ ਸੀ ਅਤੇ ਮੈਂ 12ਵੀਂ ਕਲਾਸ ਤੋਂ ਬਾਅਦ ਨਵੀਂ-ਨਵੀਂ ਕਲਾਸ ਦੇ ਵਿੱਚ ਗਈ ਸੀ ਉਹਨਾਂ ਕੁੜੀਆਂ ਦੀਆਂ ਗੱਲਾਂ ਨੇ ਤਾਂ ਮੇਰੀ ਪੜ੍ਹਾਈ ਦੇ ਵਿੱਚੋਂ ਦਿਲਚਸਪੀ ਹੀ ਹਟਾ ਦਿੱਤੀ ਸੀ ਮੇਰਾ ਧਿਆਨ ਭੰਗ ਕਰ ਦਿੱਤਾ ਸੀ ਮੇਰੀਆਂ ਸਹੇਲੀਆਂ ਅਕਸਰ ਮੈਨੂੰ ਆਪਣੇ ਬੁਆਏਫਰੈਂਡ ਦੀਆਂ ਕਹਾਣੀਆਂ ਸੁਣਾਉਂਦੀਆਂ ਰਹਿੰਦਾਂ ਸਨ ਮੈਂ ਬਹੁਤ ਹੀ ਦਿਲਚਸਪੀ ਨਾਲ ਉਹਨਾਂ ਦੀਆਂ ਗੱਲਾਂ ਸੁਣਦੀ ਸੀ ਇੱਕ ਵਾਰ ਮੇਰੀ ਦੋਸਤ ਮੈਨੂੰ ਕਹਿਣ ਲੱਗੀ ਕਿ ਤੁਸੀਂ ਕੀ ਮੇਰੀਆਂ ਚੁੱਪਚਾਪ ਗੱਲਾਂ ਸੁਣਦੇ ਰਹਿੰਦੇ ਹੋ ਆਪਣੀਆਂ ਵੀ ਤਾਂ ਕੋਈ ਗੱਲਾਂ ਸੁਣਾਇਆ ਕਰੋ ਉਸ ਦੀ ਗੱਲ ਸੁਣ ਕੇ ਮੈਂ ਇੱਕ ਠੰਡਾ ਹੌਂਕਾ ਭਰਿਆ ਮੈਂ ਕਿਹਾ ਮੇਰਾ ਇਸ ਤਰ੍ਹਾਂ ਦਾ ਕੋਈ ਚੱਕਰ ਨਹੀਂ ਹੈ ਮੇਰੀ ਗੱਲ ਸੁਣ ਕੇ ਉਸ ਨੇ ਹੈਰਾਨੀ ਨਾਲ ਕਿਹਾ ਸੀ ਕਿ ਤੂੰ ਇੰਨੀ ਸੋਹਣੀ ਹੈ ਇਸ ਤਰ੍ਹਾਂ ਕਿਵੇਂ ਹੋ ਸਕਦਾ ਹੈ ਕੀ ਕੋਈ ਲੜਕਾ ਤੇਰੇ ਹੁਸਨ ਦਾ دیਵਾਨਾ ਨਾ ਹੋਵੇ ਮੈਂ ਕਿਹਾ ਕਿ ਮੈਂ ਕਦੇ ਇਹ ਦੇਖਣ ਦੀ ਕੋਸ਼ਿਸ਼ ਹੀ ਨਹੀਂ ਕੀਤੀ ਸੱਚ ਤਾਂ ਇਹ ਸੀ ਕਿ ਮੈਨੂੰ ਅੰਦਰ ਹੀ ਅੰਦਰ ਇੰਨਾਂ ਗੱਲਾਂ ਤੋਂ ਡਰ ਲੱਗਦਾ ਸੀ ਉਹ ਮੈਨੂੰ ਕਹਿਣ ਲੱਗੀ ਤੂੰ ਤਾਂ ਪਾਗਲ ਹੈਂ ਤੁਹਾਡੇ ਮੁਹੱਲੇ ਵਿੱਚ ਇਧਰ ਉਧਰ ਬਹੁਤ ਸਾਰੇ ਮੁੰਡੇ ਰਹਿੰਦੇ ਹੋਣਗੇ ਉਹਨਾਂ ਨੂੰ ਦੇਖਿਆ ਕਰੋ ਅਤੇ ਉਹਨਾਂ ਨੂੰ ਦੇਖ ਕੇ ਹੱਸਿਆ ਕਰੋ ਹੁਣ ਉਹ ਸਮਾਂ ਨਹੀਂ ਹੈ ਕੀ ਮੁੰਡੇ ਕੁੜੀਆਂ ਦੇ ਪਿੱਛੇ ਪਿੱਛੇ ਘੁੰਮਦੇ ਰਹਿਣ ਜਿੰਨਾ ਸਮਾਂ ਮੁੰਡਿਆਂ ਨੂੰ ਕੁੜੀਆਂ ਤੋਂ ਕੋਈ ਰਿਸਪੌਂਸ ਨਹੀਂ ਮਿਲਦਾ ਤਾਂ ਉਹ ਵੀ ਪਿੱਛੇ ਨਹੀਂ ਆਉਂਦੇ ਇਸ ਤੋਂ ਬਾਅਦ ਜਦੋਂ ਮੈਂ ਘਰ ਆ ਕੇ ਰਾਤ ਨੂੰ ਸੌਣ ਦੇ ਲਈ ਪਈ ਤਾਂ ਮੈਨੂੰ ਲੱਗਿਆ ਕਿ ਬਾਣੀ ਦੀ ਗੱਲ ਸਹੀ ਹੈ ਮੇਰੀਆਂ ਸਹੇਲੀਆਂ ਦੀ ਕਿਸੇ ਨਾ ਕਿਸੇ ਨਾਲ ਦੋਸਤੀ ਹੈ ਕਿਸੇ ਦਾ ਆਪਣੇ ਕਜਨ ਦੇ ਨਾਲ ਅਫੇਅਰ ਚੱਲ ਰਿਹਾ ਹੈ ਅਤੇ ਕਿਸੇ ਦਾ ਆਪਣੇ ਮਹੱਲੇ ਦੇ ਵਿੱਚ ਕਿਸੇ ਦੇ ਨਾਲ ਅਤੇ ਇੱਕ ਮੈਂ ਹੀ ਹਾਂ ਐਨੀ ਸੋਹਣੀ ਹੋਣ ਦੇ ਬਾਵਜੂਦ ਵੀ ਮੇਰਾ ਕੋਈ ਬॉयਫ੍ਰੈਂਡ ਨਹੀਂ ਸੀ। ਦੋਸਤੀ ਕਰਨ ਵਿੱਚ ਤਾਂ ਕੋਈ ਹਰਜ ਨਹੀਂ ਹੁੰਦਾ। ਬਸ ਇੱਕੋ ਦੋਸਤੀ ਹੀ ਤਾਂ ਕਰਨੀ ਹੈ। ਮੇਰੇ ਪਾਪਾ ਤੇ ਮੰਮੀ ਦੋਨੋਂ ਹੀ ਜੌਬ ਕਰਦੇ ਸਨ। ਮੈਂ ਉਮਰ ਦੇ ਜਿਸ ਪੜਾਅ ਵਿੱਚ ਸੀ, ਮੈਨੂੰ ਮਾਂ ਦੀ ਜ਼ਰੂਰਤ ਸੀ ਤਾਂ ਕਿ ਉਹ ਮੈਨੂੰ ਚੰਗਾ ਤੇ ਮਾੜਾ ਦੱਸ ਸਕੇ ਪਰ ਉਹਨਾਂ ਦੇ ਕੋਲ ਤਾਂ ਸਮਾਂ ਹੀ ਨਹੀਂ ਸੀ। ਮੇਰੇ ਪਾਪਾ ਤੇ ਮੰਮੀ ਦੋਨੋਂ ਹੀ ਜੌਬ ਕਰਦੇ ਸਨ ਅਤੇ ਸ਼ਾਮ ਨੂੰ ਜਦੋਂ ਉਹ ਘਰ ਆਉਂਦੇ ਤਾਂ ਮੇਰੀ ਮੰਮੀ ਰਸੋਈ ਦੇ ਕੰਮਾਂ ਦੇ ਵਿੱਚ ਬੀਜੀ ਹੋ ਜਾਂਦੀ ਅਤੇ ਪਾਪਾ ਆਪਣੇ ਕੰਮ ਵਿੱਚ ਬੀਜੀ ਹੋ ਜਾਂਦੇ ਪੂਰਾ ਦਿਨ ਮੈਨੂੰ ਬਸ ਇਹੀ ਇੰਤਜ਼ਾਰ ਰਹਿੰਦਾ ਕੀ ਕਦੋਂ ਮੇਰੇ ਮਾਪੇ ਘਰ ਆਉਣਗੇ ਅਤੇ ਮੈਂ ਉਹਨਾਂ ਨਾਲ ਗੱਲ ਕਰਾਂਗੀ ਪਰ ਇਹ ਮੌਕਾ ਮੈਨੂੰ ਨਹੀਂ ਮਿਲਦਾ ਜਦੋਂ ਮੈਂ 10ਵੀਂ ਵਿੱਚ ਸੀ ਤਾਂ ਮੇਰੀ ਪੜ੍ਹਾਈ ਦੇ ਵਿੱਚ ਬਹੁਤ ਦਿਲਚਸਪੀ ਸੀ ਪਰ ਮੈਂ ਕਾਲਜ ਦੇ ਵਿੱਚ ਰੋਮਾਂਟਿਕ ਨਾਵਲ ਪੜ੍ਹਨ ਲੱਗ ਗਈ ਸੀ ਮੈਂ ਆਪਣੀਆਂ ਸਹੇਲੀਆਂ ਤੋਂ ਰੋਮਾਂਟਿਕ ਨਾਵਲ ਲੈ ਕੇ ਆਉਂਦੀ ਸੀ ਪਰ ਜਦੋਂ ਮੈਂ ਉਹਨਾਂ ਨੂੰ ਪੜ੍ਹਦੀ ਸੀ ਹੀਰੋ ਹੀਰੋਇਨ ਦੇ ਸੀਨ ਪੜ੍ਹ ਕੇ ਮੇਰੇ ਦਿਲ ਵਿੱਚ ਵੀ ਕੁਝ ਹੋਣ ਲੱਗਦਾ ਸੀ कई बार ਤਾਂ 히રો 히રોਇਨ ਨੇ ਇਸ ਤਰ੍ਹਾਂ ਦੇ ਸੀਨ ਲਿਖੇ ਹੋਏ ਹੁੰਦੇ ਸਨ ਜਿੰਨਾਂ ਨੂੰ ਮੈਂ ਪੜ ਕੇ ਪਸੀਨੋ ਪਸੀਨੀ ਹੋ ਜਾਂਦੀ ਸੀ ਇੱਕ ਵਾਰ ਮੇਰੇ ਮੋਬਾਈਲ ਦੇ ਵਿੱਚ ਇੱਕ 9 ਨੰਬਰ ਤੋਂ ਕਾਲ ਆਇਆ ਰਾਤ ਦਾ 1 ਵਜੇ ਰਿਹਾ ਸੀ ਮੈਂ ਫੋਨ ਚੱਕਿਆ ਤਾਂ ਆਵਾਜ਼ ਕਿਸੇ ਆਦਮੀ ਦੀ ਸੀ ਉਸ ਆਦਮੀ ਦੀ ਆਵਾਜ਼ ਬਹੁਤ ਹੀ ਪਿਆਰੀ ਸੀ ਉਸ ਦਾ ਗੱਲ ਕਰਨ ਦਾ ਤਰੀਕਾ ਇਸ ਤਰ੍ਹਾਂ ਦਾ ਸੀ ਕਿ ਮੈਂ ਚਾਹ ਕੇ ਵੀ ਫੋਨ ਬੰਦ ਨਹੀਂ ਕਰ ਸਕੀ ਉਹ ਮੇਰੇ ਤੋਂ ਕਿਸੇ ਬਾਰੇ ਪੁੱਛ ਰਿਹਾ ਸੀ ਕਿ ਸ਼ੀਲਾ ਦਾ ਨੰਬਰ ਹੈ ਮੈਂ ਕਿਹਾ ਜੀ ਨਹੀਂ ਫੇਰ ਉਹ ਕਹਿਣ ਲੱਗਿਆ ਤਾਂ ਫਿਰ ਕਿਸ ਦਾ ਨੰਬਰ ਹੈ ਉਸ ਅਦੇ ਇਸ ਸਵਾਲ ਉੱਪਰ ਮੈਨੂੰ ਫੋਨ ਬੰਦ ਕਰ ਦੇਣਾ ਚਾਹੀਦਾ ਸੀ ਜਾਂ ਕਹਿ ਦੇਣਾ ਚਾਹੀਦਾ ਸੀ ਕਿ ਇਹ ਰੋਂਗ ਨੰਬਰ ਹੈ ਪਰ ਮੈਂ ਜਲਦੀ ਨਾਲ ਆਪਣਾ ਨਾਮ ਦੱਸ ਦਿੱਤਾ ਮੈਂ ਕਿਹਾ ਇਹ ਬਾਣੀ ਦਾ ਨੰਬਰ ਹੈ ਮੇਰੀ ਇਹ ਗੱਲ ਸੁਣ ਕੇ ਉਹ ਹੱਸਣ ਲੱਗ ਗਿਆ ਤੇ ਕਹਿਣ ਲੱਗਿਆ ਤੁਹਾਡੀ ਆਵਾਜ਼ ਬਹੁਤ ਪਿਆਰੀ ਹੈ ਮੇਰੇ ਨਾਲ ਦੋਸਤੀ ਕਰੋਗੇ ਇਹ ਸੁਣ ਕੇ ਮੇਰਾ ਦਿਲ ਬਹੁਤ ਤੇਜ਼ ਧੜਕਣ ਲੱਗਿਆ ਨਾ ਤਾਂ ਮੈਂ ਕੋਈ ਉਸ ਨੂੰ ਜਵਾਬ ਦਿੱਤਾ ਤੇ ਨਾ ਹੀ ਮੇਰਾ ਦਿਲ ਚਾਹੁੰਦਾ ਸੀ ਕਿ ਮੈਂ ਫੋਨ ਕੱਟ ਦਿਆਂ ਫਿਰ ਮੈਨੂੰ ਆਪਣੀ دوست ਮੀਰਾ ਦੀ ਗੱਲ ਯਾਦ ਆਉਣ ਲੱਗੀ ਜੇਕਰ ਅਜਿਹਾ ਕੋਈ ਮੌਕਾ ਮਿਲੇ ਤਾਂ ਉਹਨੂੰ ਆਪਣੇ ਹੱਥੋਂ ਨਾ ਜਾਣ ਦੇਣਾ ਇਹੀ ਤਾਂ ਦਿਨ ਹੁੰਦੇ ਨੇ ਇੰਜੋਏ ਕਰਨ ਦੇ ਉਸ ਤੋਂ ਬਾਅਦ ਮੈਨੂੰ ਆਪਣੀ ਇੱਕ ਪੜ੍ਹੀ ਹੋਈ ਕਹਾਣੀ ਦਾ ਸੀਨ ਯਾਦ ਆਉਣ ਲੱਗਿਆ ਜਿਸ ਵਿੱਚ ਹੀਰੋ ਹੀਰੋਇਨ ਦੀ ਮੁਹੱਬਤ ਦੀ ਸ਼ੁਰੂਆਤ ਇੱਕ ਰੋਂਗ ਨੰਬਰ ਤੋਂ ਹੋਈ ਸੀ ਮੈਂ ਕਿਹਾ ਮੈਂ ਤੁਹਾਨੂੰ ਜਾਣਦੀ ਨਹੀਂ ਹਾਂ ਤਾਂ ਮੈਂ ਤੁਹਾਡੇ ਨਾਲ ਦੋਸਤੀ ਕਿਵੇਂ ਕਰਾਂ ਮੈਂ ਜਾਣ ਬੁੱਝ ਕੇ ਗੱਲ ਨੂੰ ਵਧਾ ਰਹੀ ਸੀ ਉਹ ਕਹਿਣ ਲੱਗਿਆ ਇਸ ਕਰਕੇ ਤਾਂ ਕਹਿ ਰਿਹਾ ਹਾਂ ਕਿ ਦੋਸਤੀ ਕਰ ਲੋ ਜੇ ਦੋਸਤੀ ਕਰੋਗੇ ਤਾਂ ਜਾਣ ਪਛਾਣ ਵੱਧ ਜਾਵੇਗੀ ਕੁਝ ਨਖਰੇ ਦਿਖਾਉਣ ਤੋਂ ਬਾਅਦ ਮੈਂ ਉਸ ਦੇ ਨਾਲ ਦੋਸਤੀ ਕਰਨ ਦੇ ਲਈ ਹਾਂ ਕਰ ਦਿੱਤੀ ਮੈਂ ਬਹੁਤ ਖੁਸ਼ ਸੀ ਮੈਨੂੰ ਤਾਂ ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਮੈਂ ਪੂਰੀ ਦੁਨੀਆ ਨੂੰ ਆਪਣੀ ਮੁਠੀ ਵਿੱਚ ਕਰ ਲਿਆ ਹੋਵੇ ਗਲਤ ਕੰਮ ਇੰਨੀ ਬੁਰੀ ਚੀਜ਼ ਹੁੰਦੀ ਹੈ ਕਿ ਜਿੰਨਾ ਜ਼ਿਆਦਾ ਗਲਤ ਕੰਮ ਕਰਦੇ ਹਾਂ ਓਨਾ ਹੀ ਮਜ਼ਾ ਆਉਂਦਾ ਹੈ ਮੇਰੇ ਨਾਲ ਵੀ ਇਸ ਤਰ੍ਹਾਂ ਦਾ ਹੀ ਹੋਇਆ ਸੀ ਪਛਤਾਵਾ ਤਾਂ ਇਨਸਾਨ ਨੂੰ ਬਾਅਦ ਦੇ ਵਿੱਚ ਹੁੰਦਾ ਹੈ ਮੈਨੂੰ ਉਸ ਆਦਮੀ ਨਾਲ ਗੱਲ ਕਰਦੇ ਹਜੇ 8 ਦਿਨ ਹੀ ਹੋਏ ਸਨ ਉਸ ਨੇ ਜੋ ਮੰਗ ਮੇਰੇ ਸਾਹਮਣੇ ਰੱਖੀ ਮੈਨੂੰ ਸਮਝ ਨਹੀਂ ਆ ਰਹੀ ਸੀ ਕਿ ਮੈਂ ਉਸ ਨੂੰ ਕੀ ਜਵਾਬ ਦੇਵਾਂ ਉਹ ਕਹਿਣ ਲੱਗਾ ਕਿ ਮੈਨੂੰ ਆਪਣੀ ਤਸਵੀਰ ਭੇਜੋ ਮੈਂ ਤੁਹਾਡੇ ਚਿਹਰੇ ਨੂੰ ਦੇਖਣਾ ਚਾਹੁੰਦਾ ਹਾਂ ਮੈਨੂੰ ਯਕੀਨ ਹੈ ਕਿ ਜਿੰਨੀ ਤੁਹਾਡੀ ਆਵਾਜ਼ ਸੋਹਣੀ ਹੈ ਤੁਸੀਂ ਆਪ ਵੀ ਉਨੇ ਹੀ ਸੋਹਣੇ ਹੋਵੋਗੇ ਇਹ ਸੁਣ ਕੇ ਮੈਂ ਸੋਚਾਂ ਵਿੱਚ ਪੈ ਗਈ ਕੀ ਕਰਾਂ ਕਿ ਨਾ ਕਰਾਂ ਮੈਂ ਸੋਚਿਆ ਕਿ ਮੈਨੂੰ ਮੀਰਾ ਨੂੰ ਪੁੱਛਣਾ ਚਾਹੀਦਾ ਅਗਲੇ ਦਿਨ ਕਾਲਜ ਜਾਂਦੇ ਹੋਏ ਮੈਂ ਮੀਰਾ ਨੂੰ ਇਸ ਰਾਜ ਬਾਰੇ ਦੱਸਿਆ ਇਹ ਗੱਲ ਸੁਣ ਕੇ ਉਹ ਬਹੁਤ ਖੁਸ਼ ਹੋਈ ਕਹਿਣ ਲੱਗੀ ਕਿ ਤੂੰ ਕਿ ਤੂੰ ਬਹੁਤ ਚੰਗਾ ਕੰਮ ਕੀਤਾ ਹੈ ਇਹੀ ਤਾਂ ਦਿਨ ਹੁੰਦੇ ਨੇ ਹਵਾ ਵਿੱਚ ਉੱਡਣ ਦੇ ਲਈ ਅਤੇ ਮ제 ਕਰਨ ਦੇ ਕੈਨ ਲੱਗੀ ਤੁਸੀਂ ਪਰੇਸ਼ਾਨ ਨਾ ਹੋ ਤੁਸੀਂ ਆਪਣੀ ਤਸਵੀਰ ਉਸ ਨੂੰ ਭੇਜ ਦਿਓ ਮੈਂ ਕਿਹਾ ਕਿ ਮੈਨੂੰ ਬਸ ਇਹ ਡਰ ਹੈ ਕਿ ਆਪਣੀ ਤਸਵੀਰ ਭੇਜਣਾ ਸਹੀ ਹੈ ਜਾਂ ਗਲਤ ਮੈਨੂੰ ਸਮਝ ਨਹੀਂ ਆ ਰਿਹਾ ਸੀ ਕਿ ਮੈਨੂੰ ਕੀ ਕਰਨਾ ਚਾਹੀਦਾ ਹੈ ਮੇਰੀ ਮਾਂ ਨਾਲ ਮੇਰੀ ਇੰਨੀ ਦੋਸਤੀ ਨਹੀਂ ਸੀ ਕਿ ਮੈਂ ਉਹਨਾਂ ਨੂੰ ਹਰ ਗੱਲ ਦੱਸਦੀ ਉਹ ਤਾਂ ਕੁਝ ਸੁਣਦੀ ਹੀ ਨਹੀਂ ਸੀ ਅਤੇ ਨਾ ਹੀ ਮੇਰੇ ਕੋਲ ਬੈਠਦੀ ਸੀ ਜਦੋਂ ਵੀ ਮੈਂ ਉਹਨਾਂ ਨਾਲ ਗੱਲ ਕਰਨ ਦੇ ਲਈ ਉਹਨਾਂ ਦੇ ਕੋਲ ਬੈਠਦੀ ਤਾਂ ਉਹ ਬਹੁਤ ਸਾਰੇ ਪੈਸੇ ਆਪਣੇ ਪਰਸ ਚੋਂ ਕੱਢਦੀ ਅਤੇ ਕਹਿੰਦੀ ਜੇਕਰ ਹੋਰ ਚਾਹੀਦੇ ਹਨ ਤਾਂ ਦੱਸ ਦਿਓ ਆਪਣੀ ਪੜ੍ਹਾਈ ਵਿੱਚ ਧਿਆਨ ਦਿਓ ਉਸ ਤੋਂ ਬਾਅਦ ਉਹ ਆਪਣੇ ਕਮਰੇ ਵਿੱਚ ਚਲੀ ਜਾਂਦੀ ਮੇਰੇ ਮਾਪੇ ਖਾਣਾ ਖਾਂਦੇ ਸਮੇਂ ਹੀ ਮੇਰੇ ਨਾਲ ਗੱਲ ਕਰਦੇ ਸਨ ਅਤੇ ਉਹ ਵੀ ਸਿਰਫ ਇਹ ਪੁੱਛਣ ਲਈ ਕਿ ਤੁਹਾਡੀ ਪੜ੍ਹਾਈ ਕਿਵੇਂ ਚੱਲ ਰਹੀ ਹੈ ਸਭ ਕੁਝ ਠੀਕ ਤਾਂ ਹੈ ਜੇ ਪੈਸਿਆਂ ਦੀ ਜ਼ਰੂਰਤ ਹੋਵੇ ਤਾਂ ਸਾਨੂੰ ਦੱਸ ਦਿਓ ਕਦੇ-ਕਦੇ ਮੈਂ ਸੋਚਦੀ ਸੀ ਕਿ ਮੇਰੀ ਮਾਂ ਦਾ ਮੇਰੇ ਨਾਲ ਸਿਰਫ ਇਹੀ ਰਿਸ਼ਤਾ ਹੈ ਮੈਨੂੰ ਮੇਰੀ ਜ਼ਰੂਰਤ ਦੀ ਹਰ ਚੀਜ਼ ਦਵਾ ਸਕੇ ਉਹਨਾਂ ਦੇ ਕੋਲ ਮੈਨੂੰ ਦੇਣ ਦੇ ਲਈ ਸਮਾਂ ਨਹੀਂ ਸੀ ਮੈਨੂੰ ਚੰਗਾ ਮਾੜਾ ਦੱਸਣ ਦੇ ਲਈ ਸਮਾਂ ਨਹੀਂ ਸੀ ਮੈਂ ਆਪਣੀ ਸਹੇਲੀ ਦੀ ਗੱਲ ਮੰਨ ਲਈ ਅਤੇ ਅਤੇ ਆਪਣੀ ਇੱਕ ਤਸਵੀਰ ਖਿੱਚ ਕੇ ਉਸ ਨੂੰ ਭੇਜ ਦਿੱਤੀ। ਕੁਝ ਸਮੇਂ ਬਾਅਦ ਹੀ ਮੇਰੀ ਉਸ ਤਸਵੀਰ ਦੇ ਉੱਪਰ ਇੱਕ ਦਿਲ ਦਾ ਇਮੋਜੀ ਬਣਿਆ ਹੋਇਆ ਸੀ। ਉਹ ਕਹਿਣ ਲੱਗਿਆ, "ਦੇਖਿਆ ਮੈਨੂੰ ਪਹਿਲਾਂ ਹੀ ਪਤਾ ਸੀ ਕਿ ਤੁਸੀਂ ਬਹੁਤ ਸੁੰਦਰ ਹੋ।" ਮੈਂ ਵੀ ਉਸ ਨੂੰ ਕਿਹਾ ਕਿ ਮੈਂ ਵੀ ਤੁਹਾਡੀ ਤਸਵੀਰ ਦੇਖਣੀ ਹੈ। ਉਹ ਕਹਿਣ ਲੱਗਿਆ ਕਿ ਮੈਂ ਤੁਹਾਨੂੰ ਤਸਵੀਰ ਨਹੀਂ ਦਿਖਾਵਾਂਗਾ। ਮੈਂ ਤਾਂ ਤੁਹਾਡੇ ਸਾਹਮਣੇ ਆ ਕੇ ਤੁਹਾਨੂੰ ਆਪਣਾ ਚਿਹਰਾ ਦਿਖਾਵਾਂਗਾ। ਕਿ ਮੈਂ ਕਿਸ ਤਰ੍ਹਾਂ ਦਾ ਹਾਂ ਉਹ ਹੋਣਾ ਹਰ ਰੋਜ਼ ਮੇਰੀਆਂ ਤਸਵੀਰਾਂ ਮੰਗਦਾ ਅਤੇ ਮੈਂ ਉਸ ਨੂੰ ਭੇਜ ਦਿੰਦੀ ਪਰ ਇੱਕ ਵਾਰ ਉਹ ਮੈਨੂੰ ਕਹਿਣ ਲੱਗਿਆ ਕਿ ਜੇਕਰ ਤੁਸੀਂ ਇੱਕ ਕਾਲੇ ਰੰਗ ਦਾ ਸੂਟ ਪਾਓ ਤਾਂ ਤੁਸੀਂ ਜ਼ਿਆਦਾ ਸੁੰਦਰ ਲੱਗੋਗੇ ਅਤੇ ਕਦੇ ਕਹਿੰਦਾ ਲਾਲ ਰੰਗ ਤੁਹਾਡੇ ਤੇ ਹੋਰ ਵੀ ਜ਼ਿਆਦਾ ਸੁੰਦਰ ਲੱਗੇਗਾ ਇਹ ਸੁਣ ਕੇ ਮੈਂ ਸ਼ਰਮਾ ਜਾਂਦੀ ਅਤੇ ਹੁਣ ਉਸ ਦੀਆਂ ਗੱਲਾਂ ਮੇਰਾ ਚੈਨ ਗਵਾਉਣ ਲੱਗੀਆਂ ਸਨ ਹੌਲੀ-ਹੌਲੀ ਮੈਂ ਇਸ ਤਰ੍ਹਾਂ ਪਿਆਰ ਕਰਨ ਲੱਗੀ ਸੀ ਕਿ ਮੈਨੂੰ ਲੱਗਦਾ ਸੀ ਕਿ ਮੈਂ ਉਸ ਦੇ ਬਿਨਾ ਜਿਉ ਨਹੀਂ ਸਕਦੀ ਉਸ ਦੀਆਂ ਗੱਲਾਂ ਮੇਰੇ ਹੋਸ਼ ਉਡਾਉਣ ਲੱਗੀਆਂ ਸਨ ਕੁਝ ਸਮੇਂ ਬਾਅਦ ਹੀ ਮੇਰੇ ਗ੍ਰੈਜੂਏਸ਼ਨ ਦੇ ਪੇਪਰ ਹੋ ਕੇ ਮੈਂ ਗ੍ਰੈਜੂਏਸ਼ਨ ਦੇ ਦੂਜੇ ਸਾਲ ਵਿੱਚ ਆ ਗਈ ਮੇਰੀ ਉਮਰ ਵੀ 18 ਸਾਲ ਹੋ ਗਈ ਸੀ ਮੈਂ ਉਸ ਨੂੰ ਦੱਸਿਆ ਕਿ ਮੈਂ 18 ਸਾਲ ਦੀ ਹੋ ਗਈ ਹਾਂ ਉਹ ਕਹਿਣ ਲੱਗਿਆ ਕਿ ਮੈਨੂੰ ਆਪਣੇ ਘਰ ਦਾ ਪਤਾ ਦੱਸੋ ਮੈਂ ਤੈਨੂੰ ਇੱਕ ਬਹੁਤ ਹੀ ਕੀਮਤੀ ਤੋਹਫ਼ਾ ਭੇਜਾਂਗਾ ਪਰ ਮੈਂ ਪਤਾ ਦੱਸਣ ਤੋਂ ਡਰਨ ਲੱਗੀ ਮੇਰੇ ਅੰਦਰ ਇਸ ਗੱਲ ਦਾ ਡਰ ਸੀ ਪਰ ਜਦੋਂ ਵੀ ਮੈਂ ਮੀਰਾ ਤੋਂ ਇਸ ਗੱਲ ਦੇ ਬਾਰੇ ਪੁੱਛੀ ਤਾਂ ਉਹ ਕਾਂਦੀ ਕੀ ਐਡਰੈਸ ਦੇ ਦਿਓ ਉਹ ਤੈਨੂੰ ਇੰਨਾ ਪਿਆਰ ਕਰਦਾ ਹੈ ਤੈਨੂੰ ਉਸ ਦੇ ਪਿਆਰ ਤੇ ਸ਼ੱਕ ਨਹੀਂ ਕਰਨਾ ਚਾਹੀਦਾ ਮੈਂ ਉਸ ਨੂੰ ਆਪਣਾ ਪਤਾ ਦੇ ਦਿੱਤਾ ਅਤੇ ਮੈਂ ਉਸ ਨੂੰ ਕਿਹਾ ਕਿ ਉਹ ਮੈਨੂੰ ਦਿਨ ਦੇ ਸਮੇਂ ਤੋਹਫ਼ਾ ਭੇਜੇ ਸ਼ਾਮ ਨੂੰ ਮੇਰੇ ਮੰਮੀ ਪਾਪਾ ਘਰ ਆ ਜਾਂਦੇ ਹਨ ਉਸ ਨੇ ਕਿਹਾ ਕਿ ਤੁਹਾਨੂੰ ਤੁਹਾਡਾ ਤੋਹਫ਼ਾ ਕੁਝ ਦਿਨਾਂ ਦੇ ਵਿੱਚ ਮਿਲ ਜਾਵੇਗਾ ਮੈਨੂੰ ਉਸ ਦੇ ਦੁਬਾਰਾ ਭੇਜੇ ਗਏ ਤੋਹਫ਼ੇ ਦਾ ਬਹੁਤ ਇੰਤਜ਼ਾਰ ਸੀ ਅਗਲੇ ਦਿਨ ਦੁਪਹਿਰ ਦੇ ਸਮੇਂ ਕਿਸੇ ਨੇ ਦਰਵਾਜ਼ਾ ਕਾਇਆ ਮੈਂ ਭੱਜ ਕੇ ਦਰਵਾਜ਼ੇ ਦੇ ਕੋਲ ਗਈ ਮੈਂ ਪੁੱਛਿਆ ਕਿ ਕੌਣ ਹੈ ਆਉ ਕੈਨ ਲੱਗਿਆ ਕਿ ਤੁਹਾਡਾ ਤੋਹਫਾ ਆਇਆ ਹੈ ਮੈਂ ਜਲਦੀ ਨਾਲ ਦਰਵਾਜ਼ਾ ਖੋਲ੍ਹਿਆ ਤੇ ਇੱਕ 55 ਸਾਲ ਦੇ ਆਦਮੀ ਦੇ ਹੱਥ ਵਿੱਚ ਇਹ ਗਿਫਟ ਸੀ ਮੈਂ ਆਪਣਾ ਗਿਫਟ ਫੜ ਲਿਆ ਉਹ ਆਦਮੀ ਮੈਨੂੰ ਇਸ ਤਰ੍ਹਾਂ ਦੇਖ ਰਿਹਾ ਸੀ ਕਿ ਮੈਂ ਨਰਵਸ ਹੋ ਗਈ ਤੇ ਮੈਂ ਗੁੱਸੇ ਵਿੱਚ ਦਰਵਾਜ਼ਾ ਬੰਦ ਕਰ ਲਿਆ ਜਦੋਂ ਉਹ ਤੋਹਫਾ ਆਪਣੇ ਕਮਰੇ ਦੇ ਵਿੱਚ ਜਾ ਕੇ ਖੋਲ੍ਹਿਆ ਤਾਂ ਮੇਰੇ ਹੋਸ਼ ਉੱਡ ਗਏ ਉਹ ਇੱਕ ਬਹੁਤ ਸੈਕਸੀ ਜਹੀ ਨਾਈਟੀ ਪਿੰਕ ਕਲਰ ਦੀ ਸੀ ਪਰ ਉਸ ਦਾ গলা ਅੱਗੇ ਪਿੱਛੇ ਤੋਂ ਕਾਫੀ ਵੱਡਾ ਸੀ ਮੈਨੂੰ ਉਹ ਨਾਈਟੀ ਤਾਂ ਬਹੁਤ ਸੋਹਣੀ ਲੱਗੀ ਸੀ ਪਰ ਮੈਂ ਸੋਚ ਰਹੀ ਸੀ ਕਿ ਮੇਰੀ ਮਾਂ ਨੇ ਜੇਕਰ ਇਹ ਮੇਰੀ ਅਲਮਾਰੀ ਵਿੱਚ ਦੇਖ ਲਈ ਤਾਂ ਉਹ ਪੁੱਛੇਗੀ ਕਿ ਇੰਨੀ ਫੈਨਸੀ ਡਰੈਸ ਤੁਹਾਡੇ ਕੋਲ ਕਿੱਥੋਂ ਆਈ ਹੈ ਮੈਂ ਕੀ ਜਵਾਬ ਦੇਵਾਂਗੀ ਮੈਂ ਵੀ ਇਹੀ ਸੋਚ ਰਹੀ ਸੀ ਕਿ ਮੇਰੇ ਮੋਬਾਈਲ ਤੇ ਰਿੰਗ ਵੱਜਣੀ ਸ਼ੁਰੂ ਹੋ ਗਈ ਦੇਖਿਆ ਤਾਂ ਵਿਰਾਜ ਦਾ ਨੰਬਰ ਸੀ ਉਸ ਮੁੰਡੇ ਦਾ ਨਾਮ ਵਿਰਾਜ ਸੀ ਮੈਂ ਖੁਸ਼ੀ-ਖੁਸ਼ੀ ਫੋਨ ਚੱਕ ਲਿਆ ਅਤੇ ਉਹ ਕਹਿਣ ਲੱਗਿਆ ਕਿ ਕਿਵੇਂ ਹੈ ਤੇਰਾ ਤੋਹਫਾ ਤੈਨੂੰ ਪਸੰਦ ਆਇਆ ਮੈਂ ਕਿਹਾ ਹਾਂ ਤੋਹਫਾ ਬਹੁਤ ਵਧੀਆ ਲੱਗਿਆ ਅਤੇ ਫਿਰ ਉਹ ਕਹਿਣ ਲੱਗਿਆ ਤੋਹਫਾ ਦੇਣ ਵਾਲੇ ਬੰਦੇ ਦਾ ਧੰਨਵਾਦ ਕਰੋ ਮੈਂ ਉਸ ਦੀ ਗੱਲ ਨੂੰ ਸਮਝ ਨਹੀਂ ਸਕੀ ਫਿਰ ਉਹ ਕਹਿਣ ਲੱਗਿਆ ਕਿ ਮੈਂ ਤੁਹਾਨੂੰ ਇਨਾ ਕੱਪੜਿਆਂ ਦੇ ਵਿੱਚ ਦੇਖਣਾ ਹੈ ਇਹ ਸੁਣ ਕੇ ਤਾਂ ਮੈਂ ਘਬਰਾ ਗਈ ਸੀ ਮੈਂ ਕਿਹਾ ਕਿ ਤੁਸੀਂ ਕਿਵੇਂ ਦੇਖ ਸਕਦੇ ਹਾਂ ਉਹ ਕੈਨ ਲੱਗਿਆ ਵੀਡੀਓ ਕਾਲ ਉੱਤੇ ਕੈਨ ਲੱਗਿਆ ਇਨਕਾਰ ਨਾ ਕਰਿਓ ਨਹੀਂ ਤਾਂ ਮੈਂ ਨਾਰਾਜ਼ ਹੋ ਜਾਵਾਂਗਾ ਜਿਵੇਂ ਹੀ ਉਸ ਨੇ ਵੀਡੀਓ ਕਾਲ ਕੀਤੀ ਅਤੇ ਫੋਨ ਦੀ ਬੈਲ ਵੱਜੀ ਤਾਂ ਮੇਰਾ ਦਿਲ ਜ਼ੋਰ-ਜ਼ੋਰ ਨਾਲ ਧੜਕਣ ਲੱਗਿਆ ਮੈਂ ਬਹੁਤ ਜ਼ਿਆਦਾ ਨਰਵਸ ਸੀ ਪਹਿਲੀ ਵਾਰ ਜੋ ਉਸ ਨੂੰ ਫੇਸ ਟੂ ਫੇਸ ਦੇਖਣਾ ਸੀ ਅਤੇ ਮੈਂ ਵੀ ਬਹੁਤ ਬੇਚੈਨ ਸੀ ਕੀ ਮੈਂ ਉਸ ਨੂੰ ਦੇਖਾਂਗੀ ਅਤੇ ਉਹ ਕਿਸ ਤਰ੍ਹਾਂ ਦਾ ਹੈ ਮੈਂ ਆਪਣਾ ਦਿਲ ਕਰਾੜਾ ਕਰਕੇ ਵੀਡੀਓ ਕਾਲ ਰੀਸੀਵ ਕਰ ਲਈ ਪਰ ਸਾਹਮਣੇ ਬਿਲਕੁਲ ਹਨੇਰਾ ਸੀ ਕੁਝ ਵੀ ਨਹੀਂ ਦਿਖ ਰਿਹਾ ਸੀ ਕਮਰੇ ਦੀ ਲਾਈਟ ਬੰਦ ਸੀ ਮੈਂ ਕਿਹਾ ਕੀ ਹਨੇਰਾ ਕਿਉਂ ਹੈ ਉਹ ਕਹਿਣ ਲੱਗਿਆ ਕਿ ਮੈਂ ਤੈਨੂੰ ਹਜੇ ਆਪਣਾ ਚਿਹਰਾ ਦਿਖਾਉਣਾ ਨਹੀਂ ਚਾਹੁੰਦਾ ਪਰ ਬਹੁਤ ਜਲਦੀ ਦਿਖਾਵਾਂਗਾ ਅਤੇ ਫਿਰ ਉਹ ਮੇਰੀ ਤਾਰੀਫ ਕਰਨ ਲੱਗਿਆ ਕਹਿਣ ਲੱਗਿਆ ਕਿ ਮੈਂ ਜਿੰਨਾ ਵੀ ਸੋਚਿਆ ਸੀ ਤੇਰੇ ਬਾਰੇ ਕਿ ਤੂੰ ਇੰਨਾ ਕੱਪੜਿਆਂ ਦੇ ਵਿੱਚ ਇਸ ਤਰ੍ਹਾਂ ਦੀ ਲੱਗ ਗਈ ਤੂੰ ਬਿਲਕੁਲ ਉਸੇ ਤਰ੍ਹਾਂ ਦੀ ਲੱਗ ਰਹੀ ਹੈ ਉਹ ਕਹਿਣ ਲੱਗਿਆ ਫਿਰ ਤੁਸੀਂ ਆਪਣਾ ਦੁਪੱਟਾ ਉਤਾਰੋ ਇਹ ਸੁਣ ਕੇ ਮੇਰਾ ਦਿਲ ਤੇਜ਼ ਧੜਕਣ ਲੱਗਿਆ ਮੈਂ ਇਨਕਾਰ ਕਰ ਦਿੱਤਾ ਉਹ ਕਹਿਣ ਲੱਗਿਆ ਅੱਜ ਮੈਂ ਤੇਰੀ ਨਾ ਨਹੀਂ ਸੁਣਾਗਾ ਬਸ ਉਹੀ ਕਰੋ ਜੋ ਮੈਂ ਤੁਹਾਨੂੰ ਕਹਿ ਰਿਹਾ ਨਹੀਂ ਤਾਂ ਮੈਂ ਤੁਹਾਡੇ ਤੋਂ ਨਾਰਾਜ਼ ਹੋ ਜਾਵਾਂਗਾ ਅਤੇ ਤੈਨੂੰ ਕਦੇ ਵੀ ਫੋਨ ਨਹੀਂ ਕਰਾਂਗਾ ਤੇਰੇ ਤੋਂ ਬਹੁਤ ਦੂਰ ਚਲਾ ਜਾਵਾਂਗਾ ਮੈਂ ਉਸ ਨੂੰ ਗੁੱਸੇ ਨਹੀਂ ਕਰ ਸਕਦੀ ਸੀ ਇਸ ਕਰਕੇ ਮੈਂ ਆਪਣਾ ਦੁਪੱਟਾ ਉਤਾਰ ਦਿੱਤਾ ਉਸ ਤੋਂ ਬਾਅਦ ਉਹ ਜੋ ਜੋ ਮੈਨੂੰ ਕਹਿੰਦਾ ਰਿਹਾ ਉਸੀ ਤਰ੍ਹਾਂ ਹੀ ਕਰਦੀ ਰਹੀ ਬਾਹਰ ਦਰਵਾਜ਼ਾ ਖੜਕਿਆ ਤੇ ਮੈਂ ਡਰ ਗਈ ਅਤੇ ਜਲਦੀ ਨਾਲ ਫੋਨ ਕੱਟ ਦਿੱਤਾ ਮੈਂ ਬਾਹਰ ਚਲੀ ਗਈ ਬਾਹਰ ਮੇਰੇ ਮੰਮੀ ਪਾਪਾ ਦਫ਼ਤਰ ਤੋਂ ਵਾਪਸ ਆ ਗਏ ਸਨ ਮੈਂ ਕੁਝ ਘਬਰਾ ਗਈ ਸੀ ਮੈਨੂੰ ਘਬਰਾਇਆ ਹੋਇਆ ਦੇਖ ਕੇ ਉਹ ਕਹਿਣ ਲੱਗੇ ਤੈਨੂੰ ਕੀ ਹੋ ਗਿਆ ਹੈ ਐਨੀ ਪਰੇਸ਼ਾਨ ਕਿਉਂ ਲੱਗ ਰਹੀ ਹੈ ਮੈਂ ਨਾ ਵਿੱਚ ਸਿਰ ਹਿਲਾ ਦਿੱਤਾ ਤੇ ਕਿਹਾ ਨਹੀਂ ਮੈਂ ਬਿਲਕੁਲ ਠੀਕ ਹਾਂ ਅਤੇ ਗੱਲ ਟਾਲ ਦਿੱਤੀ ਉਹਨਾਂ ਦਿਨਾਂ ਵਿੱਚ ਮੇਰੀ ਮਾਂ ਨੇ ਕਿਹਾ ਕਿ ਤੂੰ ਕਿਸੇ ਦੇ ਘਰ ਖਾਣੇ ਤੇ ਜਾਣਾ ਹੈ ਤਿਆਰ ਹੋ ਜਾ ਉੱਥੇ ਬਾਤ ਵਧੀਆ ਖਾਣ ਪੀਣ ਦਾ ਪ੍ਰਬੰਧ ਸੀ ਤੇ ਇੱਥੇ ਮੈਂ ਆਪਣੇ ਮਾਪੇ ਦੇ ਨਾਲ ਪਹਿਲੀ ਵਾਰ ਆਈ ਸੀ ਨਹੀਂ ਤਾਂ ਮੇਰੇ ਮੰਮੀ ਪਾਪਾ ਹੀ ਇਕੱਲੇ ਹੀ ਆਉਂਦੇ ਸਨ ਮੈਨੂੰ ਆਪਣੇ ਨਾਲ ਨਹੀਂ ਲੈ ਕੇ ਆਉਂਦੇ ਸਨ ਉਹ ਇਸ ਤਰ੍ਹਾਂ ਦੇ ਵਧੀਆ-ਵਧੀਆ ਪ੍ਰੋਗਰਾਮਾਂ ਵਿੱਚ ਜਾਂਦੇ ਰਹਿੰਦੇ ਸਨ ਕੁਝ ਦਿਨਾਂ ਬਾਅਦ ਮੇਰੀ ਮਾਂ ਨੇ ਮੈਨੂੰ ਅਜੀਹਾ ਕਿਹਾ ਕਿ ਮੈਂ ਹੈਰਾਨ ਹੋ ਗਈ ਤੇ ਉਹਨਾਂ ਨੂੰ ਦੇਖਣ ਲੱਗੀ ਉਹ ਕਹਿਣ ਲੱਗੀ ਕਿ ਉਸ ਦਿਨ ਉਸ ਪ੍ਰੋਗਰਾਮ 'ਚ ਮੌਜੂਦ ਤੇਰੇ ਪਾਪਾ ਦੇ ਇੱਕ ਦੋਸਤ ਦੇ ਲੜਕੇ ਨੇ ਤੈਨੂੰ ਪਸੰਦ ਕਰ ਲਿਆ ਹੈ ਤੇ ਮੇਰੀ ਮਾਂ ਬਹੁਤ ਜਲਦੀ ਮੇਰੀ ਮੰਗਣੀ ਉਸ ਲੜਕੇ ਨਾਲ ਕਰਨ ਜਾ ਰਹੀ ਆ। ਇਹ ਸੁਣ ਕੇ ਮੈਂ ਰੋਣ ਲੱਗੀ ਮੈਂ ਕਿਹਾ ਕਿ ਮੈਂ ਵਿਆਹ ਨਹੀਂ ਕਰਵਾਉਣਾ ਚਾਹੁੰਦੀ। ਮੇਰੀ ਮਾਂ ਕਹਿਣ ਲੱਗੀ ਕਿਉਂ ਨਹੀਂ ਕਰਵਾਉਣਾ? ਅਸੀਂ ਤੁਹਾਡਾ ਵਿਆਹ ਅਜੇ ਨਹੀਂ ਕਰਾਂਗੇ ਜਦੋਂ ਤੱਕ ਤੇਰੀ ਪੜ੍ਹਾਈ ਪੂਰੀ ਨਹੀਂ ਹੋ ਜਾਂਦੀ ਪਰ ਵਿਆਹ ਤੇਰਾ ਉੱਥੇ ਹੀ ਹੋਵੇਗਾ ਜਿੱਥੇ ਅਸੀਂ ਚਾਹੁੰਦੇ ਹਾਂ। ਉਹ ਲੋਕ ਬਹੁਤ ਅਮੀਰ ਹਨ। ਤੂੰ ਬਹੁਤ ਚੰਗੀ ਜ਼ਿੰਦਗੀ گزارੇਂਗੀ। ਪਰ ਇਸ ਸਮੇਂ ਸ਼ਾਇਦ ਗੱਲ ਮੇਰੇ ਬਸ ਤੋਂ ਬਾਹਰ ਨਿਕਲ ਚੁੱਕੀ ਸੀ ਪਰ ਮੈਂ ਤਾਂ ਵੀ ਰਾਜ ਦੀ ਮੁਹੱਬਤ ਵਿੱਚ পাগল ਹੋ ਚੁੱਕੀ ਸੀ ਮੈਂ ਕਿਹਾ ਕਿ ਮੈਂ ਕਿਸੇ ਹੋਰ ਨੂੰ ਪਸੰਦ ਕਰਦੀ ਹਾਂ ਅਤੇ ਉਸ ਨਾਲ ਹੀ ਵਿਆਹ ਕਰਾਂਗੀ ਇਹ ਸੁਣ ਕੇ ਮੇਰੇ ਪਾਪਾ ਆਪੇ ਤੋਂ ਬਾਹਰ ਹੋ ਗਏ ਅਤੇ ਮੇਰੇ ਥੱਪੜ ਮਾਰ ਦਿੱਤਾ ਅਤੇ ਕਹਿਣ ਲੱਗੇ ਕਿ ਅਸੀਂ ਇਸ ਦੇ ਲਈ ਦਿਨ ਰਾਤ ਮਿਹਨਤ ਕਰਦੇ ਹਾਂ ਅਤੇ ਇਹ ਪਤਾ ਨਹੀਂ ਮੋਹੱਲੇ ਦੇ ਕਿਹੜੇ ਆਵਾਰਾ ਮੁੰਡਿਆਂ ਨਾਲ ਇਸ਼ਕ ਕਰਦੀ ਫਿਰਦੀ ਹੈ ਮੇਰੀ ਮਾਂ ਵੀ ਮੈਨੂੰ ਚੰਗਾ ਮਾੜਾ ਕਹਿਣ ਲੱਗੀ ਪਰ ਮੈਂ ਹੁੰਦੇ ਹੋਏ ਇਹੀ ਕਹਿੰਦੀ ਰਹੀ ਕਿ ਮੈਂ ਇਸ ਤੋਂ ਇਲਾਵਾ ਕਿਸੇ ਹੋਰ ਨਾਲ ਵਿਆਹ ਨਹੀਂ ਕਰਾਂਗੀ ਮੇਰੀ ਮਾਂ ਮੈਨੂੰ ਬਾਹਤੋਂ ਫੜ ਕੇ ਮੇਰੇ ਕਮਰੇ ਵਿੱਚ ਲੈ ਗਈ ਅਤੇ ਮੈਨੂੰ ਕਮਰੇ ਵਿੱਚ ਬੰਦ ਕਰ ਦਿੱਤਾ ਅਤੇ ਕਮਰਾ ਬਾਹਰ ਤੋਂ ਲੋਕ ਕਰ ਦਿੱਤਾ <ड़ा> जिमे ही ਰਾਤ ਨੂੰ ਵਿਰਾਜ ਦਾ ਫੋਨ ਆਇਆ ਮੈਂ ਸਾਰੀਆਂ ਗੱਲਾਂ ਉਸ ਨੂੰ ਦੱਸ ਦਿੱਤੀਆਂ ਇਹ ਸੁਣ ਕੇ ਵਿਰਾਜ ਕਹਿਣ ਲੱਗਿਆ ਮੈਂ ਤੇਰੇ ਨਾਲ ਵਿਆਹ ਕਰਨਾ ਚਾਹੁੰਦਾ ਹਾਂ ਇਹ ਸੁਣ ਕੇ ਮੈਂ ਪਰੇਸ਼ਾਨ ਹੋ ਗਈ ਮੈਂ ਕਿਹਾ ਵਿਰਾਜ ਇਹ ਕਿਵੇਂ ਹੋ ਸਕਦਾ ਹੈ ਮੇਰੇ ਮੰਮੀ ਪਾਪਾ ਨਹੀਂ ਮੰਨਣਗੇ ਉਹ ਕਹਿਣ ਲੱਗਿਆ ਮੈਂ ਕੱਲ ਹੀ ਤੇਰੇ ਨਾਲ ਵਿਆਹ ਕਰਵਾ ਲਵਾ ਲਾਂਗਾ ਮੈਂ ਕਿਹਾ ਇਸ ਤਰ੍ਹਾਂ ਕਿਵੇਂ ਹੋ ਸਕਦਾ ਹੈ ਮੈਨੂੰ ਤਾਂ ਕਮਰੇ ਵਿੱਚ ਲੋਕ ਕਰ ਦਿੱਤਾ ਗਿਆ ਹੈ ਮੈਂ ਘਰ ਤੋਂ ਭੱਜ ਨਹੀਂ ਸਕਦੀ ਉਹ ਕਹਿਣ ਲੱਗਿਆ ਮੈਂ ਤੇਰੇ ਨਾਲ ਫੋਨ ਤੇ ਹੀ ਵਿਆਹ ਕਰਵਾ ਲੈ ਮੰਗਾ ਇਸ ਤਰ੍ਹਾਂ ਵੀ ਵਿਆਹ ਹੋ ਜਾਂਦਾ ਹੈ ਮੈਨੂੰ ਤਾਂ ਇਸ ਗੱਲ ਦਾ ਪਤਾ ਹੀ ਨਹੀਂ ਸੀ ਇਸ ਕਰਕੇ ਮੈਨੂੰ ਇਹੀ ਗੱਲ ਦੱਸੀ ਕਿਉਂਕਿ ਇਸ ਤਰ੍ਹਾਂ ਤਾਂ ਮੇਰੇ ਮੰਮੀ ਪਾਪਾ ਕਦੇ ਵੀ ਨਹੀਂ ਮੰਨਦੇ ਸਨ ਅਗਲੇ ਦਿਨ ਵੀਡੀਓ ਕਾਲ ਤੇ ਉੱਪਰ ਹੀ ਮੇਰਾ ਵਿਆਹ ਹੋ ਗਿਆ ਬਿਰਾਜ ਨੂੰ ਤਾਂ ਹਜੇ ਤੱਕ ਮੈਂ ਦੇਖਿਆ ਵੀ ਨਹੀਂ ਸੀ ਸਿਰਫ ਵਕੀਲ ਹੀ ਮੈਨੂੰ ਦਿਖ ਰਿਹਾ ਸੀ ਜਿਸ ਦੇ ਸਾਹਮਣੇ ਮੈਂ ਆਪਣੇ ਵਿਆਹ ਨੂੰ ਕਬੂਲ ਕੀਤਾ ਸੀ ਵਿਆਹ ਹੁੰਦੇ ਹੀ ਫੋਨ ਕੱਟ ਗਿਆ ਸੀ ਰਾਤ ਨੂੰ ਜਦੋਂ ਫੋਨ ਆਇਆ ਤਾਂ ਬਿਰਾਜ ਕਹਿਣ ਲੱਗਾ ਤੂੰ ਆਪਣੇ ਮਾਪੇ ਦੇ ਨਾਲ ਝਗੜਾ ਖਤਮ ਕਰ ਲੈ ਮੈਂ ਤੇ ਕਿ ਤੈਨੂੰ ਰਿਸ਼ਤੇ ਤੋਂ ਕੋਈ ਇਤਰਾਜ਼ ਨਹੀਂ ਹੈ ਤਾ ਕੀ ਤੇਰੀ ਕੈਤ ਖਤਮ ਹੋ ਜਾਵੇ ਮੈਨੂੰ ਵੀ ਵਿਰਾਜ ਦੀ ਕੱਲ ਸਹੀ ਲੱਗੀ ਮੈਂ ਇਸੇ ਤਰ੍ਹਾਂ ਹੀ ਕੀਤਾ ਅਗਲੇ ਦਿਨ ਆਪਣੀ ਮਾਂ ਨੂੰ ਕਹਿ ਦਿੱਤਾ ਕਿ ਮੈਨੂੰ ਇਸ ਰਿਸ਼ਤੇ ਤੋਂ ਕੋਈ ਇਤਰਾਜ਼ ਨਹੀਂ ਆ ਮੇਰੀ ਮਾਂ ਇਹ ਸੁਣ ਕੇ ਖੁਸ਼ ਹੋ ਗਈ ਅਤੇ ਮੈਨੂੰ ਗੱਲ ਲਾ ਕੇ ਕਹਿਣ ਲੱਗੀ ਕਿ ਜੋ ਫੈਸਲਾ ਅਸੀਂ ਤੇਰੇ ਲਈ ਲੈ ਰਹੇ ਹਾਂ ਤੇਰੇ ਚੰਗੇ ਲਈ ਹੀ ਲੈ ਰਹੇ ਹਾਂ ਬੇਟਾ ਬਾਅਦ ਦੇ ਵਿੱਚ ਤੂੰ ਖੁਦ ਹੀ ਇਹ ਕਹੇਂਗੀ ਮੈਂ ਜੋ ਕਦਮ ਚੁੱਕਣਾ ਸੀ ਉਹ ਮੈਂ ਚੱਕ ਲਿਆ ਸੀ ਕੁਝ ਦਿਨਾਂ ਬਾਅਦ ਮੇਰੇ ਪਾਪਾ ਦੇ ਦੋਸਤ ਉਸ ਦੀ ਪਤਨੀ ਆ ਕੇ ਰਿਸ਼ਤਾ ਪੱਕਾ ਕਰ ਗਏ ਸਨ ਮੇਰੇ ਪਾਪਾ ਮੇਰੇ ਪਾਸਿਓਂ ਪੂਰੀ ਤਰ੍ਹਾਂ ਵੇਫਿਕਰ ਹੋ ਗਏ ਸਨ ਇੱਕ ਦਿਨ ਉਹ ਆਫਿਸ ਗਏ ਸਨ ਉਹਨਾਂ ਦੇ ਪਿੱਛੇ ਇੱਕ ਡਿਲੀਵਰੀ ਵਾਲ ਆਇਆ ਮੈਂ ਜਾਣਦੀ ਸੀ ਕਿ ਡਿਲੀਵਰੀ ਵਾਲੇ ਦੇ ਹੱਥ ਦੇ ਵਿੱਚ ਮੇਰੇ ਵਿਆਹ ਵਾਲੇ ਪੇਪਰ ਹਨ ਜਿਨ੍ਹਾਂ ਨੂੰ ਹਰ ਹਾਲ ਦੇ ਵਿੱਚ ਸਾਈਨ ਕਰਕੇ ਮੈਂ ਇਸ ਆਦਮੀ ਨੂੰ ਹੀ ਵਾਪਸ ਕਰਨੇ ਹਨ ਮੈਂ ਪੇਪਰ ਸਾਈਨ ਕਰ ਦਿੱਤੇ ਉਹ ਕਹਿਣ ਲੱਗਿਆ ਕਿ ਤੁਹਾਨੂੰ ਆਪਣੀ ਕੋਈ ਆਈਡੀ ਦਾ ਨੰਬਰ ਵੀ ਦੱਸਣਾ ਪਵੇਗਾ ਮੈਂ ਆਪਣੀ ਆਈਡੀ ਨੰਬਰ ਵੀ ਦੇ ਦਿੱਤਾ ਇੱਕ ਦਿਨ ਪਹਿਲਾਂ ਹੀ ਮੈਨੂੰ ਮੇਰਾ ਆਈਡੀ ਕਾਰਡ ਬਣ ਕੇ ਮਿਲਿਆ ਸੀ ਮੈਂ ਆਪਣਾ ਆਈਡੀ ਕਾਰਡ ਦੇ ਕੇ ਨੰਬਰ ਦੱਸ ਰਹੀ ਤਾ ਉਹ ਕਹਾਂ ਲੱਗਾ ਮੈਨੂੰ ਇਸ ਦੀ ਤਸਵੀਰ ਚਾਹੀਦੀ ਹੋਵੇਗੀ ਆਪਣੇ ਮੋਬਾਈਲ ਤੋਂ ਮੇਰੇ ਮੋਬਾਈਲ ਤੇ ਸੈਂਡ ਕਰ ਦਿਓ ਮੈਂ ਇੱਕ ਫੋਟੋ ਖਿੱਚੀ ਤੇ ਉਸ ਦੇ ਮੋਬਾਈਲ ਤੇ ਸੈਂਡ ਕਰ ਦਿੱਤੀ ਅਤੇ ਉਹ ਸਾਰੀਆਂ ਚੀਜ਼ਾਂ ਨੂੰ ਲੈ ਕੇ ਚਲਾ ਗਿਆ ਸਭ ਕੁਝ ਤੈ ਹੋ ਚੁੱਕਿਆ ਸੀ ਕੁਝ ਦਿਨਾਂ ਬਾਅਦ ਹੀ ਮੇਰੇ ਤੇ ਇਹ ਆਸਮਾਨ ਟੁੱਟ ਪਿਆ ਜਦੋਂ ਰਾਤ ਦੇ ਸਮੇਂ ਅਸੀਂ ਖਾਣਾ ਖਾ ਰਹੇ ਸੀ ਤਾਂ ਦਰਵਾਜ਼ਾ ਖੜਕਿਆ ਮੇਰੇ ਪਾਪਾ ਨੇ ਦਰਵਾਜ਼ਾ ਖੋਲ੍ਹਿਆ ਤਾਂ ਇੱਕ 50 ਸਾਲ ਦਾ ਆਦਮੀ ਸਾਹਮਣੇ ਖੜਾ ਸੀ ਕਹਿਣ ਲੱਗਿਆ ਮੇਰੀ ਪਤਨੀ ਨੂੰ ਮੇਰੇ ਨਾਲ ਭੇਜੋ ਇਹ ਸੁਣ ਕੇ ਮੇਰੇ ਪਾਪਾ ਉਸ ਨਾਲ ਬਹਿਸ ਕਰਨ ਲੱਗੇ ਰੌਲਾ ਸੁਣ ਕੇ ਮੈਂ ਤੇ ਮਾਂ ਵੀ ਬਾਹਰ ਆ ਗਏ ਮੈਂ ਪਹਿਲਾਂ ਇਸ ਆਦਮੀ ਨੂੰ ਨਹੀਂ ਦੇਖਿਆ ਸੀ ਉਹ ਕਹਿਣ ਲੱਗਿਆ ਮੇਰਾ ਤੁਹਾਡੀ ਬੇਟੀ ਨਾਲ ਵਿਆਹ ਹੋਇਆ ਹੈ ਉਹ ਸਦੀ ਆਵਾਜ਼ ਸੁਣ ਕੇ ਤਾਂ ਮੈਂ ਸਾਹ ਲੈਣਾ ਹੀ ਭੁੱਲ ਗਈ ਸੀ ਉਹ ਵਿਰਾਜ ਦੀ ਆਵਾਜ਼ ਸੀ ਉਸ ਨੇ ਮੇਰੇ ਨਾਲ ਧੋਖਾ ਕੀਤਾ ਸੀ ਉਸ ਨੇ ਮੇਰੇ ਪਾਪਾ ਨੂੰ ਉਹ ਵੀਡੀਓ ਦਿਖਾ ਦਿੱਤੀ ਸੀ ਜਿਸ ਦੇ ਵਿੱਚ ਮੈਂ ਵਿਆਹ ਦੇ ਲਈ ਹਾਂ ਕੀਤੀ ਸੀ ਮੇਰੇ ਮੰਮੀ ਪਾਪਾ ਤਾਂ ਰੋਣ ਲੱਗੇ ਅਤੇ ਮੈਂ ਪੱਥਰ ਦੀ ਮੂਰਤ ਬਣੀ ਆਪਣੇ ਮੰਮੀ ਪਾਪਾ ਦੀ ਸ਼ਕਲ ਦੇਖ ਰਹੀ ਸੀ ਮੇਰੇ ਨਾਲ ਤਾਂ ਬਹੁਤ ਵੱਡਾ ਧੋਖਾ ਹੋਇਆ ਸੀ ਪਰ ਮੈਂ ਇਹ ਸਭ ਆਪਣੀ ਬੇਬਕੂਫੀ ਵਿੱਚ ਕੀਤਾ ਸੀ ਇਸ ਕਰਕੇ ਮੈਂ ਇਨਕਾਰ ਨਹੀਂ ਕਰ ਸਕਦੀ ਸੀ ਮੇਰੇ ਮੰਮੀ ਪਾਪਾ ਕਹਿਣ ਲੱਗੇ ਦਫਾ ਦਫਾ ਹੋ ਜਾਓ ਐਸਾ ਆਦਮੀ ਦੇ ਨਾਲ ਅਤੇ ਦੁਬਾਰਾ ਆਪਣੀ ਸ਼ਕਲ ਨਾ ਦਿਖਾਓ ਮੈਂ ਕਿਸੇ ਬੇਜਾਨ ਮੂਰਤ ਦੀ ਤਰ੍ਹਾਂ ਇਸ ਆਦਮੀ ਦੇ ਨਾਲ ਆਪਣੇ ਘਰੋਂ ਬਾਹਰ ਨਿਕਲ ਗਈ ਸੀ ਬਾਹਰ ਗੱਡੀ ਖੜੀ ਸੀ ਗੱਡੀ ਦੀ ਫਰੰਟ ਸੀਟ ਦੇ ਉੱਪਰ ਉਸ ਨੇ ਮੈਨੂੰ ਬੈਠਣ ਲਈ ਕਿਹਾ ਤਾਂ ਮੈਂ ਸੋਚਿਆ ਏਸੀ ਓਮ ਹਬਤਾ ਜਿਸ ਦੇ ਲਈ ਮੈਂ ਆਪਣੇ ਮਾਪੇ ਦਾ ਦਿਲ ਦੁਖਾਇਆ ਸੀ ਅਤੇ ਇਸ ਜੋ ਬੰਦਾ ਜਿਸ ਦੇ ਲਈ ਮੈਂ ਆਪਣੀ ਹਸਦੀ ਬਸਦੀ ਅਤੇ ਇੱਜ਼ਤਦਾਰ ਜ਼ਿੰਦਗੀ ਨੂੰ ਠੋਕਰ ਮਾਰ ਦਿੱਤੀ ਸੀ ਮੈਂ ਤਾਂ ਸ਼ਾਇਦ ਇਸ ਦੀ ਬੇਟੀ ਤੋਂ ਵੀ ਘੱਟ ਉਮਰ ਦੀ ਹੋਵਾਂਗੀ ਮੈਂ ਤਾਂ ਇਹ ਵੀ ਨਹੀਂ ਜਾਣਦੀ ਸੀ ਕਿ ਉਹ ਬੰਦੇ ਦਾ ਵਿਆਹ ਹੋਇਆ ਹੈ ਜਾਂ ਨਹੀਂ ਜਿੰਨੀ ਉਸ ਦੀ ਉਮਰ ਲੱਗਦੀ ਸੀ ਉਸ ਹਿਸਾਬ ਨਾਲ ਤਾਂ ਉਹ ਵਿਆਹਿਆ ਹੋਵੇਗਾ ਤਾਂ ਮੇਰੀ ਇਸ ਦੇ ਘਰ ਵਿੱਚ ਕੀ ਐਮਿਤ ਹੋਵੇਗੀ ਮੈਂ ਪੂਰੇ ਰਾਸਤੇ ਵਿੱਚ ਚੁੱਪ ਰਹੀ ਗੱਡੀ ਉਸ ਦੇ ਘਰ ਦੇ ਸਾਹਮਣੇ ਖੜੀ ਹੋਈ ਮੈਂ ਉਸ ਦੇ ਨਾਲ ਹੀ ਘਰ ਦੇ ਵਿੱਚ ਚਲੀ ਗਈ ਪੂਰਾ ਘਰ ਖਾਲੀ ਸੀ ਉਹ ਮੈਨੂੰ ਆਪਣੇ ਕਮਰੇ ਵਿੱਚ ਲੈ ਗਿਆ ਅਜ ਉਸ ਦੇ ਮੂੰਹੋਂ ਮੈਨੂੰ ਆਪਣੀ ਤਾਰੀਫ਼ ਬਹੁਤ ਬੁਰੀ ਲੱਗ ਰਹੀ ਸੀ ਪਰ ਮੈਂ ਚੁੱਪ ਸੀ ਅਜੀਬ ਗੱਲ ਇਹ ਸੀ ਕਿ ਉਸ ਨੇ ਮੇਰੀ ਤਾਰੀਫ਼ ਤਾਂ ਬਹੁਤ ਕੀਤੀ ਸੀ ਪਰ ਮੇਰੇ ਨਾਲ ਕੋਈ ਰਿਸ਼ਤਾ ਨਹੀਂ ਬਣਾਇਆ ਉਹ ਮੇਰੇ ਤੋਂ ਦੂਰ ਹੀ ਰਹਿੰਦਾ ਸੀ ਇੱਕ ਮਹੀਨਾ ਹੋ ਗਿਆ ਸੀ ਪਰ ਮੈਂ ਆਪਣੇ ਦਿਲ ਨੂੰ ਸਮਝਾ ਰਹੀ ਸੀ ਕਿ ਉਹ ਬੰਦਾ ਇੱਕ ਵਾਰ ਵੀ ਮੇਰੇ ਨੇੜੇ ਨਹੀਂ ਆਇਆ ਪਰ ਮੁਹੱਬਤ ਤਾਂ ਮੈਂ ਉਸ ਨੂੰ ਹੀ ਕੀਤੀ ਸੀ ਵਿਆਹ ਵੀ ਹੋ ਚੁੱਕਿਆ ਸੀ ਆਪਣਾ ਘਰ ਵੀ ਮੈਂ ਛੱਡ ਦਿੱਤਾ ਸੀ ਇਸ ਕਰਕੇ ਮੈਂ ਚਾਹੁੰਦੀ ਸੀ ਕਿ ਮੈਂ ਵੀ ਉਸ ਤਰ੍ਹਾਂ ਦੀ ਜ਼ਿੰਦਗੀ ਬਿਤਾਵਾਂ ਜਿਵੇਂ ਸਾਰੀਆਂ ਕੁੜੀਆਂ ਵਿਆਹ ਦੇ ਬਾਅਦ ਗੁਜ਼ਾਰਦੀਆਂ ਹਨ ਪਰ ਉਹ ਬੰਦਾ ਮੇਰੇ ਕੋਲ ਨਹੀਂ ਹੁੰਦਾ ਸੀ ਬਸ ਮੇਰੇ ਨਾਲ ਪਿਆਰ ਭਰੀਆਂ ਗੱਲਾਂ ਹੀ ਕਰਦਾ ਸੀ ਵਿਆਹ ਨੂੰ ਇੱਕ ਮਹੀਨਾ ਹੋ ਗਿਆ ਸੀ ਪਰ ਅਜੇ ਤੱਕ ਉਸ ਦੇ ਘਰ ਕੋਈ ਵੀ ਨਹੀਂ ਆਇਆ ਸੀ ਫਿਰ ਇੱਕ ਨਾ ਚਾਣ ਨੂੰ ਉਸਤਾਪਤੀ ਜਾ ਉਸ ਨੂੰ ਮਿਲਣ ਆ ਗਿਆ ਮੈਂ ਰਸੋਈ ਵਿੱਚ ਖੜੀ ਸੀ ਵਿਰਾਜ ਨੇ ਦਰਵਾਜ਼ਾ ਖੋਲ੍ਹ ਲਿਆ ਉਹ 20 ਸਾਲ ਦਾ ਮੁੰਡਾ ਘਰ ਦੇ ਵਿੱਚ ਆ ਗਿਆ ਤੇ ਵਿਰਾਜ ਦੇ ਗਲੇ ਮਿਲਿਆ ਅਤੇ ਰੋਣ ਲੱਗਿਆ ਅਤੇ ਕਹਿਣ ਲੱਗਿਆ ਕਿ ਉਸ ਨੇ ਮੇਰੇ ਨਾਲ ਬੇਵਫਾਈ ਕੀਤੀ ਹੈ ਚਾਚਾ ਜੀ ਮੈਂ ਉਸ ਨੂੰ ਦਿਲ ਤੇ ਜਾਨ ਤੋਂ ਚਾਹੁੰਦਾ ਸੀ ਮੈਂ ਉਸ ਨੂੰ ਦਿਲ ਤੇ ਜਾਨ ਤੋਂ ਚਾਹੁੰਦਾ ਸੀ ਉਸ ਦੇ ਘਰ ਰਿਸ਼ਤਾ ਵੀ ਭੇਜਿਆ ਸੀ ਪਰ ਪਤਾ ਨਹੀਂ ਉਹ ਕਿਸ ਦੀ ਗੱਲ ਕਰ ਰਿਹਾ ਸੀ ਮੈਂ ਰਸੋਈ ਵਿੱਚੋਂ ਬਾਹਰ ਆਈ ਤਾਂ ਵੀ ਰਾਜ ਦੀ ਮੇਰੇ ਵੱਲ ਪਿੱਠ ਸੀ ਉਸ ਦਾ ਭਤੀਜਾ ਉਸ ਦੇ ਗਲੇ ਲੱਗਿਆ ਹੋਇਆ ਸੀ ਜੋ ਮੇਰੇ ਬਿਲਕੁਲ ਸਾਹਮਣੇ ਸੀ ਜਦੋਂ ਉਸ ਨੇ ਮੈਨੂੰ ਦੇਖਿਆ ਤਾਂ ਉਹ ਕਹਿਣ ਲੱਗਿਆ ਤੂੰ ਇੱਥੇ ਮੈਂ ਉਸ ਨੂੰ ਦੇਖਣ ਲੱਗੀ ਤਾਂ ਉਹ ਵੀ ਰਾਜ ਤੋਂ ਪਿੱਛੇ ਹਟ ਕੇ ਮੈਨੂੰ ਹੈਰਾਨੀ ਨਾਲ ਦੇਖਣ ਲੱਗਿਆ ਬਿਰਾਜ ਕਹਿਣ ਲੱਗਿਆ ਇਹ ਮੇਰੀ ਪਤਨੀ ਹੈ ਇਹ ਸੁਣ ਕੇ ਉਹ ਮੈਨੂੰ ਗੌਰ ਨਾਲ ਦੇਖਣ ਲੱਗਿਆ ਇਸ ਤੋਂ ਬਾਅਦ ਬਿਰਾਜ ਉਹ ਨੂੰ ਕਮਰੇ ਦੇ ਵਿੱਚ ਲੈ ਗਿਆ ਮੈਂ ਸਮਝ ਨਹੀਂ ਸਕੀ ਕਿਉਂ ਮੁੰਡਾ ਮੈਨੂੰ ਕਿਵੇਂ ਜਾਣਦਾ ਸੀ ਮੈਂ ਤਾਂ ਪਹਿਲੀ ਵਾਰ ਇਸ ਮੁੰਡੇ ਨੂੰ ਦੇਖਿਆ ਸੀ ਬਿਰਾਜ ਦੇ ਕਮਰੇ ਦੇ ਵਿੱਚੋਂ ਬਹੁਤ ਤੇਜ਼ ਆਵਾਜ਼ ਆ ਰਹੀ ਸੀ ਮੈਂ ਜਲਦੀ ਨਾਲ ਕਮਰੇ ਦੇ ਕੋਲ ਗਈ ਜੋ ਗੱਲਾਂ ਮੈਂ ਸੁਨੀਆਂ ਮੇਰੇ ਤਾਂ ਹੋਸ਼ ਹੀ ਉੱਡ ਗਏ ਸਨ ਉਹ ਬਿਰਾਜ ਨੂੰ ਕਹਿਣ ਲੱਗਾ ਚਾਚਾ ਜੀ ਇਹ ਉਹੀ ਕੁੜੀ ਹੈ ਜਿਸ ਨੂੰ ਮੈਂ ਪਿਆਰ ਕਰਦਾ ਤੁਸੀਂ ਇਸ ਨਾਲ ਕਿਵੇਂ ਵਿਆਹ ਕਰ ਸਕਦੇ ਹੋ ਮੈਂ ਹੀ ਇਸ ਕੁੜੀ ਨਾਲ ਫੋਨ ਉੱਤੇ ਗੱਲ ਕੀਤੀ ਸੀ ਮੁਹੱਬਤ ਕੀਤੀ ਸੀ ਦੋਸਤੀ ਕੀਤੀ ਸੀ ਤੁਸੀਂ ਮੇਰੀ ਇਸ ਗੱਲ ਨੂੰ ਜਾਣਦੇ ਸੀ ਫਿਰ ਤੁਸੀਂ ਇਸ ਤਰ੍ਹਾਂ ਕਿਉਂ ਕੀਤਾ ਇਹ ਕੈਕੇ ਹੋਰ ਹੋਣਾ ਲੱਗ ਗਿਆ ਵਿਰਾਜ ਕਹਿਣ ਲੱਗਾ ਜਦੋਂ ਤੂੰ ਮੇਰੇ ਹੱਥ ਇਸ ਕੁੜੀ ਨੂੰ ਗਿਫਟ ਦੇਣ ਲਈ ਭੇਜਿਆ ਸੀ ਇਸ ਨੂੰ ਦੇਖ ਕੇ ਮੈਂ ਆਪਣੀ ਹੋਸ਼ ਗਵਾ ਦਿੱਤੀ ਸਨ ਇਸ ਕਰਕੇ ਬੇਈਮਾਨੀ ਨਾਲ ਮੈਂ ਤੇਰੇ ਫੋਨ ਦੇ ਵਿੱਚੋਂ SIM ਕੱਢ ਲਿਆ ਇਸ ਕੁੜੀ ਦਾ ਨੰਬਰ ਮੈਨੂੰ ਇੱਕਦਮ ਤੋਂ ਮਿਲ ਗਿਆ ਸੀ ਜਦੋਂ ਵੀਡੀਓ ਕਾਲ ਦੇ ਉੱਪਰ ਮੈਂ ਇਸ ਕੁੜੀ ਦਾ ਹੁਸਨ ਦੇਖਿਆ ਤਾਂ ਸੋਚਿਆ ਕਿ ਤੂੰ ਤਾਂ ਜਵਾਨ ਹੈ ਤੈਨੂੰ ਤਾਂ ਕੋਈ ਵੀ ਕੁੜੀ ਮਿਲ ਜਾਵੇਗੀ ਪਰ ਮੈਨੂੰ ਇਸ ਤਰ੍ਹਾਂ ਦੀ ਕੁੜੀ ਨਹੀਂ ਮਿਲ ਸਕਦੀ ਤੇਰੀ ਅਤੇ ਮੇਰੀ ਆਵਾਜ਼ ਵੀ ਮਿਲਦੀ ਸੀ ਮੈਨੂੰ ਲੱਗਿਆ ਕਿ ਤੂੰ ਇਸ ਕੁੜੀ ਨੂੰ ਕੁਝ ਦਿਨਾਂ ਦੇ ਵਿੱਚ ਭੁੱਲ ਜਾਵੇਂਗਾ ਪਰ ਜਦੋਂ ਮੈਨੂੰ ਪਤਾ ਲੱਗਿਆ ਕਿ ਇਸ ਕੁੜੀ ਦਾ ਪਾਪਾ ਤੇ ਤੇਰੇ ਪਾਪਾ ਦੋਸਤ ਹਨ ਅਤੇ ਤੇਰਾ ਰਿਸ਼ਤਾ ਇਸ ਦੇ ਨਾਲ ਤੈਅ ਕਰ ਚੁੱਕੇ ਸਨ ਅਤੇ ਮੈਂ ਪਰੇਸ਼ਾਨ ਹੋ ਗਿਆ ਇਸ ਲਈ ਮੈਂ ਚਪਚਾਪ ਇਸ ਕੁੜੀ ਨਾਲ ਵਿਆਹ ਕਰ ਲਿਆ ਪਰ ਮੈਂ ਇੱਕ ਨਾ ਮਰਦਾ ਹਾਂ ਘਰ ਵਾਲੀ ਦੇ ਕਾਬਲ ਨਹੀਂ ਹਾਂ ਇਸ ਕਰਕੇ ਇਸ ਦੀ ਖੁਆਇਸ਼ ਤਾਂ ਪੂਰੀ ਨਹੀਂ ਕਰ ਸਕਦਾ ਪਰ ਉਹ ਮੇਰੇ ਨਾਲ ਮੁਹੱਬਤ ਕਰਦੀ ਹੈ ਅਤੇ ਮੇਰੀ ਮੁਹੱਬਤ ਦੇ ਸਹਾਰੇ ਜ਼ਿੰਦਗੀ ਗੁਜ਼ਾਰ ਲਵੇਗੀ ਪਰ ਤੂੰ ਵਾਪਸ ਚਲਾ ਜਾ ਅਤੇ ਦੁਬਾਰਾ ਇੱਥੇ ਨਾ ਆਵੇਂ ਨਹੀਂ ਤਾਂ ਮੇਰੀ ਜ਼ਿੰਦਗੀ ਬਰਬਾਦ ਹੋ ਜਾਵੇਗੀ ਅਤੇ ਮੈਂ ਅੱਜ ਤੱਕ ਤੁਹਾਡੇ ਲਈ ਬਹੁਤ ਕੁਰਬਾਨੀਆਂ ਦਿੱਤੀਆਂ ਹਨ ਅੱਜ ਤੇਰੇ ਤੋਂ ਆਪਣੀ ਜ਼ਿੰਦਗੀ ਦੀ ਖੁਸ਼ੀ ਮੰਗ ਰਿਹਾ ਹਾਂ ਇਨਕਾਰ ਨਾ ਕਰਿਓ ਵਿਰਾਜ ਉਹ ਸਦੇ ਸਾਹਮਣੇ ਹੱਥ ਜੋੜ ਕੇ ਮਿੰਨਤਾ ਕਰ ਰਿਹਾ ਸੀ ਮੈਨੂੰ ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਮੈਂ ਕੋਈ ਖਿਡਾਉਣਾ ਹਾਂ ਜਿਸ ਨਾਲ ਚਾਚਾ ਭਤੀਜਾ ਮਿਲ ਕੇ ਖੇਡ ਰਹੇ ਸਨ ਮੈਨੂੰ ਆਪਣੇ ਆਪ ਤੇ ਅਫਸੋਸ ਹੋਣ ਲੱਗਿਆ ਮੇਰੇ ਪਾਪਾ ਨੇ ਮੇਰੇ ਲਈ ਚੰਗਾ ਸੋਚਿਆ ਸੀ ਮੈਂ ਇਹ ਸਭ ਕੁਝ ਕੀ ਕਰ ਦਿੱਤਾ ਸੀ ਕਾਸ਼ ਮੇਰੀ ਮੰਮੀ ਨੇ ਮੈਨੂੰ ਚੰਗੇ ਮਾੜੇ ਬਾਰੇ ਦੱਸਿਆ ਹੁੰਦਾ ਮੈਂ ਆਪਣੇ ਕਮਰੇ ਦੇ ਵਿੱਚ ਆ ਕੇ ਰੋਣ ਲੱਗੀ ਮੇਰੀ ਜ਼ਿੰਦਗੀ ਬਰਬਾਦ ਹੋ ਗਈ ਸੀ ਮੇਰੀ ਉਹ ਨਾ ਲੜਕੀਆਂ ਨੂੰ ਬੇਨਤੀ ਹੈ ਜੋ ਪਿਆਰ ਨੂੰ ਹੀ ਸਭ ਕੁਝ ਸਮਝ ਲੈਂਦੀਆਂ ਹਨ ਅਤੇ ਮੰਮੀ ਪਾਪਾ ਨੂੰ ਕੁਝ ਨਹੀਂ ਸਮਝਦੀਆਂ ਮੰਮੀ ਪਾਪਾ ਦੀ ਖੁਸ਼ੀ ਦੇ ਵਿੱਚ ਖੁਸ਼ ਰਹਿਣਾ ਚਾਹੀਦਾ ਹੈ ਤਾਂ ਦੋਸਤੋ ਅੱਜ ਦੀ ਸਾਡੀ ਇਹ ਕਹਾਣੀ ਸੀ ਤੁਹਾਨੂੰ ਇਹ ਕਿਵੇਂ ਲੱਗੀ ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ ਜੇ ਕਹਾਣੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰੋ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਸਭ ਦਾ ਬਹੁਤ-ਬਹੁਤ ਧੰਨਵਾਦ